ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਮਨਮੋਹਨ ਸਿੰਘ ਜੀ ਚਾਹਲ ਨਾਲ ਬੀਤੀ ਸਾਖੀ। ਧੰਨ ਬਾਬਾ ਕੁੰਦਨ ਸਿੰਘ ਜੀ ਦੇ ਬਾਗ ਵਿੱਚੋਂ ਖਿਲੇ ਬਾਬਾ ਜੀ ਦੀ ਫੁਲਵਾੜੀ ਦੇ ਫੁੱਲ ਸੰਤ ਬਾਬਾ ਸੁਖਦੇਵ ਸਿੰਘ ਜੀ, ਇਸ ਸਮੇਂ ਡੇਰਾ ਰੂਮੀ ਭੁੱਚੋ ਸਾਹਿਬ ਦੇ ਮੌਜੂਦਾ ਮਹਾਂਪੁਰਖ, ਬਾਬਾ ਜੀ ਦੀ ਆਗਿਆ ਅਨੁਸਾਰ ਥਾਂ ਥਾਂ ਤੇ ਭਗਤੀ ਅਸਥਾਨਾਂ ਦੀ ਕਾਰ ਸੇਵਾ ਚਲਦਿਆਂ ਦੌਰਾਨ ਅੱਜ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਵਿੱਚ ਆਨ ਹਾਜ਼ਰ ਹੋਏ। ਬੇਨਤੀ ਕੀਤੀ, ਬਾਬਾ ਜੀ, ਆਪ ਜੀ ਦੀ ਕਿਰਪਾ ਨਾਲ ਲਖੀਮਪੁਰ ਵਿਖੇ ਠਾਠ ਦੀ ਜੋ ਸੇਵਾ ਆਰੰਭੀ ਹੈ, ਦੀਵਾਨ ਹਾਲ ਦਾ ਲੈਂਟਰ ਪਾਉਣ ਲਈ ਸੀਮਿੰਟ ਚਾਹੀਦਾ ਹੈ। ਆਪ ਜੀ ਖਜ਼ਾਨਾ ਬਖਸ਼ਿਸ਼ ਕਰ ਦਵੋ ਤਾਂ ਕਿ ਸੀਮਿੰਟ ਮੰਗਵਾ ਕੇ ਲੈਂਟਰ ਪਾਇਆ ਜਾਵੇ। ਬਾਬਾ ਸੁਖਦੇਵ ਸਿੰਘ ਜੀ ਦੇ ਬੇਨਤੀ ਕਰਦਿਆਂ ਦੇ ਸਮੇਂ ਦੌਰਾਨ ਹੀ ਇੱਧਰੋਂ ਡਾਕਟਰ ਮਨਮੋਹਨ ਸਿੰਘ ਜੀ ਚਾਹਲ ਨੇ ਵੀ ਜਾ ਬਾਬਾ ਜੀ ਅੱਗੇ ਦਰਸ਼ਨ ਕਰਦਿਆਂ ਨਮਸਕਾਰ ਕੀਤੀ। ਬਾਬਾ ਜੀ ਖੁਸ਼ੀ ਦੇ ਲਹਿਜੇ ਵਿੱਚ ਫਰਮਾਉਣ ਲੱਗੇ, ਲੈ ਸੁੱਖੀ, ਬਾਬਾ ਸੁਖਦੇਵ ਸਿੰਘ ਜੀ ਦਾ ਛੋਟਾ ਨਾਮ ਲੈ ਕੇ, ਡਾਕਟਰ ਮੋਹਨ ਵੀ ਆ ਗਿਆ ਹੈ, ਜਿੰਨੀ ਕਹੇ ਸੇਵਾ ਦੇ ਦੇਣੇ ਆ। ਡਾਕਟਰ ਮਨਮੋਹਨ ਸਿੰਘ ਜੀ ਨੂੰ ਡਾਕਟਰ ਮੋਹਨ ਕਹਿ ਕੇ ਵੀ ਕਿਧਰੇ ਪਿਆਰ ਅਸੀਸ ਬਖਸ਼ਦੇ ਸਨ। ਇੱਧਰੋਂ ਬਾਬਾ ਭਜਨ ਸਿੰਘ ਜੀ ਵੱਡੇ ਉਹਨਾਂ ਨੂੰ ਹੁਕਮ ਫਰਮਾਇਆ, ਭਜਨ, ਡਾਕਟਰ ਨੂੰ ਆਪਣੇ ਕਮਰੇ ਵਿੱਚ ਲੈ ਜਾ ਤੇ ਜਾ ਕੇ ਪ੍ਰਸ਼ਾਦਾ ਛਕਾ। ਉਧਰ ਬਾਬਾ ਸੁਖਦੇਵ ਸਿੰਘ ਜੀ ਨੂੰ ਹੁਕਮ ਹੋਇਆ, ਸੁੱਖੀ, ਤੂੰ ਵੀ ਜਾ, ਪਹਿਲਾਂ ਪ੍ਰਸ਼ਾਦਾ ਛਕ ਕੇ ਫਿਰ ਆਵੀਂ। ਹੁਣ ਡਾਕਟਰ ਸਾਹਿਬ ਤਾਂ ਪ੍ਰਸ਼ਾਦਾ ਛਕ ਕੇ ਮੁੜ ਜਲਦੀ ਹੀ ਬਾਬਾ ਜੀ ਅੱਗੇ ਹਾਜ਼ਰ ਹੋ ਗਏ। ਬਾਬਾ ਜੀ ਆਪਣੇ ਪਾਸ ਬਿਠਾ ਡਾਕਟਰ ਸਾਹਿਬ ਨੂੰ ਇੱਕ ਕੋਲ ਪਏ ਬਕਸੇ, ਮੁਨੀਮਾ ਦੀ ਗੋਲਕ ਵਾਂਗ ਇੱਕ ਚੌਂਕੀ ਜਿਹੀ ਬਣੀ ਹੋਈ, ਵੱਲ ਇਸ਼ਾਰਾ ਕਰਕੇ ਫਰਮਾਉਣ ਲੱਗੇ, ਡਾਕਟਰ, ਇਸ ਨੂੰ ਖੋਲ੍ਹ। ਜਾਂ ਡਾਕਟਰ ਸਾਹਿਬ ਨੇ ਉਸ ਬਕਸੇ ਦਾ ਢੱਕਣ ਖੋਲ੍ਹਿਆ, ਕੀ ਤੱਕਿਆ, ਬਕਸਾ ਅੰਦਰੋਂ ਬਿਲਕੁਲ ਖਾਲੀ ਹੈ। ਕੁਝ ਅੱਗੋਂ ਬਚਨ ਨਾ ਕੀਤਾ, ਢੱਕਣ ਬੰਦ ਕਰ ਮੁੜ ਬੈਠ ਗਏ। ਬਾਬਾ ਜੀ ਕੁਝ ਹੋਰ ਬਚਨ ਬਿਲਾਸ ਕਰਦੇ ਹੋਏ ਮੁੜ ਫਰਮਾਉਣ ਲੱਗੇ, ਡਾਕਟਰ, ਇਸ ਦਾ ਢੱਕਣ ਖੋਲ੍ਹ ਤੇ ਵਿੱਚੋਂ 50,000 ਰੁਪਏ ਗਿਣ ਕੇ ਰੱਖ ਦੇ। ਡਾਕਟਰ ਸਾਹਿਬ ਨੇ ਮੁੜ ਉਸ ਬਕਸੇ ਦਾ ਢੱਕਣ ਖੋਲ੍ਹਿਆ, ਮੁੜ ਤੱਕਿਆ, ਬਕਸਾ ਅੰਦਰੋਂ ਖਾਲੀ ਹੈ। ਪਰ ਬਾਬਾ ਜੀ ਨੂੰ ਇਹ ਨਹੀਂ ਆਖਿਆ ਕਿ ਮਹਾਰਾਜ, ਇਹ ਬਕਸਾ ਤਾਂ ਬਿਲਕੁਲ ਖਾਲੀ ਹੈ। ਭਰੋਸਾ ਸੀ, ਵਿਸ਼ਵਾਸ ਸੀ ਕਿ ਇਹ ਆਪਣੀ ਕਲਾ ਰਹਿਮਤ ਨਾਲ ਕੁਝ ਵੀ ਵਰਤਾ ਸਕਦੇ ਹਨ। ਜਿਵੇਂ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਮਹਾਰਾਜ ਇੱਕ ਦਿਨ ਬਾਬਾ ਨਰੈਣ ਸਿੰਘ ਜੀ ਨੂੰ ਕਹਿਣ ਲੱਗੇ, ਬਾਲਿਆ, ਅੰਦਰੋਂ ਮੱਟੀ ਵਿੱਚੋਂ 13 ਰੁਪਏ ਲੈ ਕੇ ਆ। ਬਾਬਾ ਨਰੈਣ ਸਿੰਘ ਜੀ ਨੇ ਜਾ ਮੱਟੀ ਵਿੱਚ ਦੇਖਿਆ, ਅੰਦਰੋਂ ਮੱਟੀ ਬਿਲਕੁਲ ਖਾਲੀ ਹੈ। ਆ ਕੇ ਸਹਿਜ ਨਾਲ ਉਸੇ ਤਰ੍ਹਾਂ ਬੈਠ ਗਏ। ਦੁਬਾਰਾ ਬਾਬਾ ਜੀ ਨੇ ਬਚਨ ਫਰਮਾਇਆ, ਬਾਲਿਆ, ਅੰਦਰੋਂ ਖਜ਼ਾਨੇ ਵਿੱਚੋਂ 13 ਰੁਪਏ ਲੈ ਕੇ ਆ। ਸੱਤ ਬਚਨ ਆਖ ਮੁੜ ਮੱਟੀ ਵਿੱਚ ਦੇਖਿਆ, ਮੱਟੀ ਉਸੇ ਤਰ੍ਹਾਂ ਬਿਲਕੁਲ ਖਾਲੀ ਸੀ। ਫਿਰ ਉਸੇ ਤਰ੍ਹਾਂ ਸਹਿਜ ਨਾਲ ਸੀਸ ਨਿਵਾ ਕਰਕੇ ਬਾਬਾ ਨਰੈਣ ਸਿੰਘ ਜੀ ਬੈਠ ਗਏ, ਕੋਈ ਬਚਨ ਨਾ ਕੀਤਾ।
ਬਾਬਾ ਜੀ ਨੇ ਤੀਜੀ ਵਾਰ ਮੁੜ ਫੁਰਮਾਇਆ, ਬਾਲਿਆ, ਅੰਦਰੋਂ ਖਜ਼ਾਨੇ ਵਿੱਚੋਂ 13 ਰੁਪਏ ਲੈ ਕੇ ਆ, ਇਸ ਕਲੰਦਰ ਨੂੰ ਦਈਏ। ਉਸ ਕਲੰਦਰ ਨਾਲ ਆਏ ਹੋਏ ਬਾਂਦਰ ਦਾ ਉਧਾਰ ਕਰਨਾ ਸੀ। ਇਸ ਤੇ ਉਸ ਬਾਂਦਰ ਦੁਆਰਾ ਹੋਣ ਵਾਲੀ ਸਾਰੀ ਕਮਾਈ ਦੀ ਕੀਮਤ ਖਜ਼ਾਨੇ ਰੂਪ ਵਿੱਚ ਜੋ ਦੇ ਰਹੇ ਸਨ। ਹੁਕਮ ਅਨੁਸਾਰ ਤੀਜੀ ਵਾਰ ਸੀਸ ਨਿਵਾ ਫਿਰ ਜਾ ਖਜ਼ਾਨਾ ਦੇਖਿਆ ਤਾਂ ਮੱਟੀ ਲੱਪੋ ਲੱਪ ਭਰੀ ਪਈ ਸੀ, ਜਿਸ ਵਿੱਚੋਂ 13 ਰੁਪਏ ਕਲੰਦਰ ਨੂੰ ਬਾਬਾ ਜੀ ਨੇ ਆਪਣੇ ਹੱਥੀਂ ਦੇਣੇ ਕੀਤੇ। ਭਾਵ ਇਹ ਅਦੁੱਤੀ ਰਹਿਮਤਾਂ ਵਰਤਾਉਣ ਵਾਲੇ ਰਾਜੇ ਯੋਗੀ ਜੋ ਕੁਝ ਚਾਹੁਣ ਵਰਤਾ ਸਕਦੇ ਹਨ। ਇਸੇ ਭਾਵਨਾ ਤਹਿਤ ਡਾਕਟਰ ਸਾਹਿਬ ਕੁਝ ਨਾ ਬੋਲੇ ਤੇ ਦੂਜੀ ਵਾਰ ਵੀ ਆਣ ਸਹਿਜ ਨਾਲ ਬੈਠ ਗਏ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਹੋਰ ਬਚਨ ਬਿਲਾਸ ਕਰਦੇ ਹੋਏ ਤੀਜੀ ਵਾਰ ਮੁੜ ਫਰਮਾਉਣ ਲੱਗੇ, ਡਾਕਟਰ, ਇਸ ਬਕਸੇ ਦਾ ਢੱਕਣ ਖੋਲ੍ਹ ਤੇ ਵਿੱਚੋਂ 50,000 ਰੁਪਏ ਗਿਣ ਕੇ ਰੱਖ ਦੇ। ਉਪਰੋਕਤ ਸਾਖੀ ਵਾਂਗ ਹੀ ਤੀਸਰੀ ਵਾਰ ਮੁੜ ਡਾਕਟਰ ਸਾਹਿਬ ਉੱਠੇ ਤੇ ਜਾ ਉਹ ਬਕਸਾ ਜਦ ਦੇਖਿਆ ਤਾਂ ਖਜ਼ਾਨੇ ਨਾਲ ਭਰਿਆ ਪਿਆ ਸੀ, ਜਿਸ ਤੇ ਮਿਹਰ ਦਾ ਛਿੱਟਾ ਵਰਤਾਉਣਾ ਹੋਵੇ। ਮਹਾਂਪੁਰਖ ਕਿਧਰੇ ਦਿਆਲ ਹੋ ਕੇ ਕੁਝ ਝਲਕ ਉਸ ਨੂੰ ਦਿਖਾ ਵੀ ਦਿੰਦੇ ਹਨ ਕਿ ਕਿਵੇਂ ਰੱਬੀ ਸ਼ਕਤੀਆਂ ਰਿੱਧੀਆਂ ਸਿੱਧੀਆਂ ਇੱਥੇ ਹੱਥ ਬੰਨ੍ਹ ਕੇ ਖੜ੍ਹੀਆਂ ਨੇ, ਰਸਨਾ ਤੋਂ ਨਿਕਲੇ ਹੋਏ ਬੋਲ ਨੂੰ ਤਤਕਾਲ ਹੀ ਪੂਰਨ ਕਰਨ ਦਾ ਜਿਨ੍ਹਾਂ ਨੇ ਹੁਕਮ ਹਾਸਲ ਕੀਤਾ ਹੁੰਦਾ ਹੈ। ਬਾਬਾ ਈਸ਼ਰ ਸਿੰਘ ਜੀ ਪਾਸ ਇੱਕ ਗਿਆਨੀ ਬਲਵੰਤ ਸਿੰਘ ਤੇ ਨਾਲ ਦੂਜਾ ਉਸ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਹੋਰ ਪ੍ਰੇਮੀ ਟਹਿਲ ਸਿੰਘ ਬਾਬਾ ਜੀ ਦੇ ਦਰਸ਼ਨ ਕਰਨ ਆਇਆ। ਗਰੀਬੀ ਦੀ ਹਾਲਤ ਵਿੱਚ ਵਿੱਤ ਅਨੁਸਾਰ ਕੁਝ ਕਿੰਨੂਆਂ ਦਾ ਪ੍ਰਸ਼ਾਦ ਲਿਆ ਤੇ ਆਣ ਬਾਬਾ ਜੀ ਦੇ ਦਰਸ਼ਨ ਕਰਦਿਆਂ ਭੇਟ ਧਰਿਆ। ਬਾਬਾ ਜੀ ਇਸ ਗੁਰਮੁਖ ਗਿਆਨੀ ਬਲਵੰਤ ਸਿੰਘ ਨਾਲ ਕੁਝ ਬਚਨ ਬਿਲਾਸ ਕਰਦੇ ਹੋਏ ਫਰਮਾਉਣ ਲੱਗੇ, ਗਿਆਨੀ ਜੀ, ਤੁਹਾਡੇ ਨਾਲ ਇਹ ਜਿਹੜਾ ਪ੍ਰੇਮੀ ਕਿੰਨੂ ਲੈ ਕੇ ਆਇਆ ਹੈ, ਇਸ ਨੇ ਕਿੰਨੂਆਂ ਦਾ ਬਾਗ ਲਾਇਆ ਹੈ। ਗਿਆਨੀ ਜੀ ਕਹਿਣ ਲੱਗੇ, ਮਹਾਰਾਜ, ਇਹ ਆਪਣੀ ਕਮਾਈ ਵਿੱਚੋਂ ਪ੍ਰਸ਼ਾਦ ਵਜੋਂ ਲੈ ਕੇ ਆਇਆ ਹੈ। ਦੂਜੀ ਵਾਰ ਫਿਰ ਕੁਝ ਹੋਰ ਬਚਨ ਬਿਲਾਸ ਕਰਦੇ ਹੋਏ ਹਜ਼ੂਰ ਬਾਬਾ ਈਸ਼ਰ ਸਿੰਘ ਜੀ ਪ੍ਰਸੰਨਤਾ ਵਿੱਚ ਗਿਆਨੀ ਜੀ ਨੂੰ ਫਰਮਾਉਣ ਲੱਗੇ, ਗਿਆਨੀ ਜੀ, ਇਹ ਜਿਹੜਾ ਪ੍ਰੇਮੀ ਤੁਹਾਡੇ ਨਾਲ ਕਿੰਨੂ ਲੈ ਕੇ ਆਇਆ ਹੈ, ਇਸ ਨੇ ਕਿੰਨੂਆਂ ਦਾ ਬਾਗ ਲਗਾਇਆ ਹੈ। ਗਿਆਨੀ ਜੀ ਮੁੜ ਕਹਿਣ ਲੱਗੇ, ਮਹਾਰਾਜ, ਪ੍ਰਸ਼ਾਦ ਵਜੋਂ ਦੁਕਾਨ ਤੋਂ ਖਰੀਦ ਕੇ ਲਿਆਇਆ ਹੈ। ਤੀਸਰੀ ਵਾਰ ਫਿਰ ਹੋਰ ਬਚਨ ਬਿਲਾਸ ਕਰਦੇ ਹੋਏ ਬਾਬਾ ਜੀ ਨੇ ਜਦ ਇਹੀ ਬਚਨ ਮੁੜ ਫਰਮਾਏ, ਗਿਆਨੀ ਜੀ ਸਮਝ ਗਏ ਬਾਬਾ ਜੀ ਤਾਂ ਬਖਸ਼ਿਸ਼ ਕਰ ਰਹੇ ਹਨ। ਹੁਣ ਸੀਸ ਝੁਕਾਇਆ ਗਿਆਨੀ ਜੀ ਨੇ ਬੇਨਤੀ ਕੀਤੀ, ਜੀ ਸਤ ਬਚਨ, ਤੁਸਾਂ ਇਸ ਪ੍ਰੇਮੀ ਨੂੰ ਬਾਗ ਬਖਸ਼ ਦਿੱਤਾ ਤੇ ਬਾਗ ਲੱਗ ਗਿਆ ਜੀ। ਝੋਲੀ ਵਿੱਚ ਰਹਿਮਤ ਪਈ। ਉਪਰੰਤ ਸਮੇਂ ਨਾਲ ਉਸ ਪ੍ਰੇਮੀ ਨੇ ਕੁਝ ਥੋੜ੍ਹੀ ਜਿਹੀ ਜ਼ਮੀਨ ਖਰੀਦੀ। ਸਹਿਜ ਸਹਿਜ ਨਾਲ ਲੱਗਦੀਆਂ ਜ਼ਮੀਨਾਂ ਖਰੀਦਦਿਆਂ ਇੱਕ ਵੱਡਾ ਬਾਗ ਬਣਾ ਲਿਆ। ਫਿਰ ਉਸ ਬਾਗ ਦਾ ਨਾਮ ਰੱਖਿਆ ਗੁਰੂ ਨਾਨਕ ਬਾਗ, ਲਿਖ ਕੇ ਬੋਰਡ ਲਗਾ ਦਿੱਤਾ, ਬਖਸ਼ਿਸ਼ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ। ਆਏ ਗਏ ਰਾਹੀਆਂ ਨੂੰ ਕਿੰਨੂਆਂ ਦੇ ਲਿਫਾਫੇ ਭਰ ਭਰ ਦੇਈ ਜਾਣੇ। ਭਾਵ ਮਹਾਂਪੁਰਖਾਂ ਦੀ ਰਸਨਾ ਤੋਂ ਨਿਕਲਿਆ ਬਚਨ ਤਤਕਾਲ ਹੀ ਪੂਰਨ ਕਰਨ ਲਈ ਰੱਬੀ ਸ਼ਕਤੀਆਂ ਨੂੰ ਹੁਕਮ ਹੋ ਜਾਂਦਾ ਹੈ। ਦ੍ਰਿਸ਼ਟਾਂਤ ਕਿਸੇ ਵਿਰਲੇ ਨੂੰ ਹੀ ਦਿਖਾਉਂਦੇ ਹਨ।
ਸੋ ਡਾਕਟਰ ਮਨਮੋਹਨ ਸਿੰਘ ਜੀ ਨਾਲ ਵੀ ਐਸਾ ਹੀ ਨਕਸ਼ਾ ਵਰਤ ਰਿਹਾ ਸੀ। ਸੋ ਹੁਕਮ ਅਨੁਸਾਰ ਹੁਣ ਡਾਕਟਰ ਸਾਹਿਬ ਨੇ ਖਜ਼ਾਨੇ ਵਿੱਚੋਂ 50,000 ਰੁਪਏ ਗਿਣ ਕੇ ਅੱਗੇ ਰੱਖ ਦਿੱਤੇ। ਇਤਨੇ ਨੂੰ ਬਾਬਾ ਸੁਖਦੇਵ ਸਿੰਘ ਜੀ ਵੀ ਹੁਕਮ ਅਨੁਸਾਰ ਲੰਗਰ ਛਕ ਕੇ ਬਾਬਾ ਜੀ ਦੇ ਕਮਰੇ ਵਿੱਚ ਆ ਗਏ। ਬਾਬਾ ਜੀ ਬੜੇ ਹੀ ਪ੍ਰਸੰਨਤਾ ਪੂਰਵਕ ਹਾਸ ਵਿਲਾਸ ਵਿੱਚ ਫਰਮਾਉਣ ਲੱਗੇ, ਲੈ ਡਾਕਟਰ, ਇਹ 50,000 ਸੁੱਖੀ ਨੂੰ ਫੜਾ ਦੇ। ਡਾਕਟਰ ਸਾਹਿਬ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਅੱਗੇ ਰੁਪਏ ਹਾਜ਼ਰ ਕੀਤੇ। ਉਪਰੰਤ ਬਾਬਾ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਨੂੰ ਮੁਖਾਤਬ ਹੋ ਕੇ ਬਚਨ ਫਰਮਾਏ, ਲੈ ਸੁੱਖੀ, ਅੱਜ ਤੂੰ ਤਾਂ ਮੰਗਿਆ ਹੀ ਕੁਝ ਨਹੀਂ, ਅੱਜ ਡਾਕਟਰ ਬੜਾ ਖੁਸ਼ ਸੀ, ਜੋ ਮੰਗਦਾ ਮਿਲ ਜਾਣਾ ਸੀ। ਬਾਬਾ ਸੁਖਦੇਵ ਸਿੰਘ ਜੀ ਨੇ ਸੀਸ ਨਿਵਾਇਆ, ਬੇਨਤੀ ਕੀਤੀ, ਮਹਾਰਾਜ, ਅਗਲੀਆਂ ਸੇਵਾਵਾਂ ਹੀ ਤੁਸੀਂ ਹੀ ਕਰਵਾਉਣੀਆਂ ਨੇ, ਚਾਹੇ ਜਿਸ ਪਾਸੋਂ ਵੀ ਸੇਵਾ ਲੈ ਲਵੋ। ਉਪਰੰਤ ਆਗਿਆ ਲੈ ਕੇ ਡਾਕਟਰ ਸਾਹਿਬ ਅੰਮ੍ਰਿਤਸਰ ਆ ਗਏ ਤੇ ਬਾਬਾ ਸੁਖਦੇਵ ਸਿੰਘ ਜੀ ਹੁਕਮ ਅਨੁਸਾਰ ਸੇਵਾ ਕਰਵਾਉਣ ਲਈ ਆਪਣੀ ਮੰਜ਼ਿਲ ਵੱਲ ਚੱਲ ਪਏ। ਡਾਕਟਰ ਸਾਹਿਬ ਗੁਣ ਗਾਉਂਦੇ ਜਾ ਰਹੇ ਹਨ, ਸੋਚਦੇ ਜਾ ਰਹੇ ਹਨ ਕਿ ਕੈਸੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਵਿੱਚ ਬਖਸ਼ੀਸ਼ਾਂ ਸੰਭਾਲੀ ਬੈਠੇ ਹਨ ਬਾਬਾ ਜੀ। ਪਹਿਲਾਂ ਖਜ਼ਾਨੇ ਦੁਆਰਾ ਅਜਬ ਕਲਾ ਵਰਤਾਈ, ਫਿਰ ਖਜ਼ਾਨੇ ਵਿੱਚੋਂ ਮਾਇਆ ਬਾਬਾ ਸੁਖਦੇਵ ਸਿੰਘ ਜੀ ਨੂੰ ਦੇ ਕੇ ਤੇ ਵਡਿਆਈ ਇੱਕ ਨਿਮਾਣੇ ਅਦਲੇ ਡਾਕਟਰ ਸਾਹਿਬ ਦਾ ਆਪਣੇ ਆਪ ਨੂੰ ਮੁਖਾਤਿਬ ਨੂੰ ਦੇ ਰਹੇ ਹਨ। ਸਤਿਗੁਰੂ ਐਸੇ ਗਰੀਬਾਂ ਨੂੰ ਨਿਵਾਜਣ ਵਾਲੇ ਸਾਧੂ ਸਦਾ ਇਸ ਸੰਸਾਰ ਦੀਆਂ ਵਾਗਡੋਰ ਸੰਭਾਲੀ ਹੀ ਰੱਖਣ। ਇਧਰੋਂ ਬਾਬਾ ਸੁਖਦੇਵ ਸਿੰਘ ਜੀ ਸੇਵਾਵਾਂ ਨਿਭਾਉਂਦਿਆਂ ਗੁਣ ਗਾ ਰਹੇ ਹਨ। ਸੋ ਐਸੇ ਸਾਧੂ ਤੋਂ ਮਨ ਬਲਿਹਾਰ ਜਾਂਦਾ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਗਿਆਨੀ ਰਘਬੀਰ ਸਿੰਘ ਜੀ ਸਿੰਗਾਪੁਰ ਵਾਲਿਆਂ ਨਾਲ ਬੀਤੀ ਸਾਖੀ। ਬਚਨ ਸਾਧ ਸੁਖ ਪੰਥਾ ਲਹੰਥਾ ਬੜ ਕਰਮਣੇ, ਰਹੰਤਾ ਜਨਮ ਮਰਣੇਨ ਰਮਣੰ ਨਾਨਕ ਹਰ ਕੀਰਤਨਹਿ। ਸੁਖਾਲੇ ਰਸਤੇ ਨੂੰ ਲੱਭਦਾ ਹੋਇਆ ਮਨੁੱਖ ਕਦਮ ਦਰ ਕਦਮ ਚਲਦਿਆਂ, ਭਲੇ ਬੁਰੇ ਦੀ ਨਾ ਵਿਚਾਰ ਕਰਦਿਆਂ ਹੋਇਆਂ ਕਈ ਸ਼ੁਭ ਅਸ਼ੁਭ ਬੀਜ ਸਹਿਜੇ ਹੀ ਬੀਜੀ ਜਾ ਰਿਹਾ ਹੈ। ਸ਼ੁਭ ਬੀਜ ਬੀਜਿਆ ਹੋਇਆਂ ਜਿੱਥੇ ਇਸ ਨੂੰ ਸਫਲ ਮਾਰਗ ਵੱਲ ਲੈ ਕੇ ਜਾਵੇਗਾ, ਉੱਥੇ ਅਸ਼ੁਭ ਬੀਜ ਬੀਜਿਆ ਹੋਇਆ ਇਸ ਦੇ ਜੀਵਨ ਨੂੰ ਨਰਕਾਂ ਵੱਲ ਵੀ ਧਕੇਲ ਦੇਵੇਗਾ। ਜਨਮ ਮਰਨ ਦੇ ਗੇੜੇ ਕੱਢਦਾ ਹੋਇਆ ਮਨੁੱਖ ਕਿਵੇਂ ਮੁਕਤ ਹੋਵੇਗਾ ਇਸ 84 ਲੱਖ ਜੂਨਾਂ ਦੇ ਗਲਤਾਨ ਤੋਂ? ਸਤਿਗੁਰੂ ਉਪਰੋਕਤ ਪੰਕਤੀਆਂ ਦੁਆਰਾ ਮਾਰਗ ਦੱਸਦੇ ਹਨ, ਹੇ ਮਨੁੱਖ, ਗੁਰੂ ਦਰ ਤੋਂ ਨਿਵਾਜੇ ਹੋਏ, ਸੇਵਾ ਸਿਮਰਨ ਨਾਲ ਗੁਣੰਦ ਹੋਏ ਸਾਧੂ ਜਨਾਂ, ਪਰਮੇਸ਼ਰ ਦੇ ਪਿਆਰਿਆਂ ਦੇ ਅੰਮ੍ਰਿਤਮਈ ਬੋਲਾਂ ਨੂੰ ਸੰਭਾਲ ਲੈ। ਤੇਰੇ ਭਾਗ ਵੀ ਵੱਡੇ ਬਣ ਜਾਣਗੇ ਤੇ ਤੂੰ ਜਨਮ ਮਰਨ ਦੇ ਗੇੜ ਤੋਂ ਵੀ ਮੁਕਤ ਹੋ ਜਾਵੇਂਗਾ। ਰਹੰਤਾ ਜਨਮ ਮਰਣੇਨ। ਇਸ ਲਈ ਸਾਧੂ ਜਨਾਂ ਦੀ ਸੰਗਤ ਨਾਲ ਮਿਲ ਬੈਠ ਕੇ ਪਰਮੇਸ਼ਰ ਦੀ ਸਿਫਤ ਸਾਲਾਹ, ਰਮਣੰ ਨਾਨਕ ਹਰ ਕੀਰਤਨ ਹੈ, ਹਰ ਕੀਰਤਨ ਵਿੱਚ ਆਪਣਾ ਸਵਾਸ ਸਵਾਸ ਸਫਲ ਬਣਾ ਲੈ। ਹਰ ਕੀਰਤਨ ਦੇ ਰਸੀਏ ਧੰਨ ਬਾਬਾ ਕੁੰਦਨ ਸਿੰਘ ਜੀ ਅੱਜ ਗਿਆਨੀ ਰਘਬੀਰ ਸਿੰਘ ਜੀ ਸਿੰਗਾਪੁਰ ਵਾਲਿਆਂ ਨੂੰ ਵੀ ਇਹੀ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਸਾਖੀ ਅੰਕਿਤ ਹੈ। ਕੀਰਤਨ ਦੇ ਧਨੀ ਗਿਆਨੀ ਜੀ ਭਾਈ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਬਾਬਾ ਨੰਦ ਸਿੰਘ ਜੀ ਦੇ ਸਮੇਂ ਤੋਂ ਹੀ ਇਸ ਘਰ ਤੋਂ ਬੇਅੰਤ ਖੁਸ਼ੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਸਨ। ਸਮੇਂ ਦੀ ਨਜ਼ਾਕਤ ਦੇ ਨਾਲ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਆਪ ਗਿਆਨੀ ਰਘਬੀਰ ਸਿੰਘ ਜੀ ਨੂੰ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਪ੍ਰਤੀ ਇਸ਼ਾਰਾ ਕਰਦਿਆਂ ਬਚਨ ਫਰਮਾਏ ਸਨ, ਗਿਆਨੀ ਜੀ, ਜੇ ਕਿਸੇ ਹਿਰਦੇ ਤੇ ਗੁਰੂ ਨਾਨਕ ਬੈਠਾ ਦੇਖਣਾ ਹੈ ਤਾਂ ਉਹ ਸਾਡੇ ਕੁੰਦਨ ਦਾ ਹਿਰਦਾ ਈ। ਸਮਾਂ ਆਉਣ ਤੇ ਇਹ ਗੱਲ ਤਾਂ ਲਾਜ਼ਮੀ ਹੀ ਪ੍ਰਗਟ ਹੋਣੀ ਸੀ, ਪਰ ਬਾਬਾ ਕੁੰਦਨ ਸਿੰਘ ਜੀ ਦੇ ਹਿਰਦੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਵਾਸਾ, ਹਿਰਦੇ ਵਿੱਚ ਚਰਨ ਟਿਕੇ ਹੋਣਾ, ਗਿਆਨੀ ਜੀ ਸੀਸ ਝੁਕਾਉਂਦੇ ਤੇ ਨਾਲ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਯਾਦ ਕਰਦੇ ਸਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਮੁੱਖ ਸੇਵਾ ਬਾਬਾ ਜੀ ਨੂੰ ਪਿਆਰ ਦੇ ਵਜੂਦ ਵਿੱਚ ਕਰਦੇ ਹੋਏ ਤੱਕਦੇ ਤੇ ਸਤਸੰਗੀਆਂ ਨੂੰ ਵਡਭਾਗੀ ਸਮਾਂ ਸੰਭਾਲਣ ਲਈ ਪ੍ਰੇਰਿਤ ਕਰਦੇ। ਕਦੇ ਬਾਬਾ ਜੀ ਦੇ ਹੁਕਮ ਵਿੱਚ ਰਹਿ ਕੇ ਕਿਤਨੇ ਕਿਤਨੇ ਦਿਨ ਨਾਨਕਸਰ ਹੀ ਰਹਿ ਕੇ ਬਾਬਾ ਜੀ ਦੇ ਸੇਵਕਾਂ ਬਿਹੰਗਮਾਂ ਨੂੰ ਕੀਰਤਨ ਵੀ ਸਿਖਾਉਂਦੇ। ਇੱਕ ਦਿਨ ਦਾ ਸਮਾਂ, ਗਿਆਨੀ ਜੀ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਨ ਲਈ ਨਾਨਕਸਰ ਵਿਖੇ ਆਏ। ਬਾਬਾ ਜੀ ਪਾਸ ਪ੍ਰਸ਼ਾਦ ਭੁਗਤਾਉਂਦਿਆਂ ਬਾਬਾ ਜੀ ਨੇ ਸਭ ਸੁੱਖ ਆਨੰਦ ਪੁੱਛਣ ਉਪਰੰਤ ਬਚਨ ਫਰਮਾਏ, ਗਿਆਨੀ ਜੀ, 15 ਕੁ ਦਿਨ ਇੱਥੇ ਸਾਡੇ ਪਾਸ ਹੀ ਠਹਿਰੋ, ਕੀ ਕਰਨਾ ਹੈ ਘਰ ਜਾ ਕੇ। ਗਿਆਨੀ ਜੀ ਕਹਿਣ ਲੱਗੇ, ਮਹਾਰਾਜ, ਕੁਝ ਘਰੇਲੂ ਕੰਮ ਵੀ ਦੇਖਣ ਵਾਲੇ ਨੇ, ਹੁਣ ਆਗਿਆ ਦੇ ਦਿਓ। ਬਾਬਾ ਜੀ ਫਿਰ ਬਚਨ ਕਰਨ ਲੱਗੇ, ਗਿਆਨੀ ਜੀ, ਸਾਡਾ ਤਾਂ ਚਿੱਤ ਨਹੀਂ ਕਰਦਾ ਤੁਹਾਨੂੰ ਛੁੱਟੀ ਦੇਣ ਨੂੰ, ਅੱਗੇ ਜਿਵੇਂ ਤੁਹਾਡੀ ਰਜ਼ਾ ਹੈ। ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਤੇ ਗਿਆਨੀ ਜੀ ਨਮਸਕਾਰ ਕਰਕੇ ਬਾਬਾ ਜੀ ਦੇ ਆਸਣ ਅਸਥਾਨ ਤੋਂ ਬਾਹਰ ਆ ਗਏ। ਕੋਲ ਇੱਕ ਪ੍ਰੇਮੀ ਇਹ ਸਭ ਕੁਝ ਤੱਕ ਰਿਹਾ ਸੀ। ਬਾਹਰ ਆ ਕੇ ਗਿਆਨੀ ਜੀ ਨੂੰ ਕਹਿਣ ਲੱਗਾ, ਗਿਆਨੀ ਜੀ, ਜੇਕਰ ਬਾਬਾ ਜੀ ਅੱਜ ਤੁਹਾਨੂੰ ਰੱਖਣਾ ਚਾਹੁੰਦੇ ਹਨ ਤਾਂ ਰਹਿ ਪਵੋ ਇੱਥੇ, ਤੁਸੀਂ ਕੀ ਕਰਨਾ ਹੈ ਘਰ ਜਾ ਕੇ? ਸਭ ਘਰ ਦੀਆਂ ਜ਼ਿੰਮੇਵਾਰੀਆਂ ਤੁਹਾਡੇ ਬੱਚਿਆਂ ਨੇ ਤਾਂ ਸੰਭਾਲੀਆਂ ਹੀ ਹੋਈਆਂ ਨੇ। ਗਿਆਨੀ ਜੀ ਇਸ ਪ੍ਰੇਮੀ ਦੀ ਗੱਲ ਸੁਣ ਕੇ ਕਹਿਣ ਲੱਗੇ, ਕੋਈ ਗੱਲ ਨਹੀਂ, ਬਾਬੇ ਇਸ ਤਰ੍ਹਾਂ ਕਹਿੰਦੇ ਹੀ ਨੇ। ਕਿਤੇ ਅੱਗੇ ਕਿਤਨੇ ਕਿਤਨੇ ਦਿਨ ਠਹਿਰ ਜਾਂਦੇ ਸਨ, ਪਰ ਅੱਜ ਕੋਈ ਪਰਚਾ ਕਹਿ ਲਈਏ ਜੋ ਪੈ ਗਿਆ ਸੀ। ਉਹ ਤਾਂ ਅੱਗੋਂ ਚੁੱਪ ਕਰ ਗਿਆ ਤੇ ਗਿਆਨੀ ਜੀ ਵਾਪਸ ਅੰਮ੍ਰਿਤਸਰ ਨੂੰ ਗਏ। ਅਗਲੇ ਦਿਨ ਹੀ ਘਰ ਬੈਠਿਆਂ ਬੁਖਾਰ ਚੜ੍ਹ ਗਿਆ, ਫਿਰ ਦਵਾਈਆਂ ਖਾਣ ਤੇ ਵੀ ਲੱਥਣ ਦਾ ਨਾਮ ਹੀ ਨਾ ਲੈਣ ਲੱਗਾ। ਤਕਰੀਬਨ 15 ਦਿਨ ਹੀ ਬੁਖਾਰ ਚੜ੍ਹਦਾ ਰਿਹਾ, ਅੱਤ ਦਾ ਸਰੀਰ ਨਿਰਬਲ ਹੋ ਗਿਆ। ਹੁਣ ਬਾਬਾ ਜੀ ਦੇ ਬਚਨ ਯਾਦ ਆਉਂਦੇ ਹਨ, ਗਿਆਨੀ ਜੀ, 15 ਕੁ ਦਿਨ ਇੱਥੇ ਸਾਡੇ ਪਾਸ ਹੀ ਠਹਿਰੋ, ਕੀ ਕਰਨਾ ਹੈ ਘਰ ਜਾ ਕੇ। ਹੁਣ ਮਨ ਨੂੰ ਫਿਟਕਾਰ ਪਾਉਂਦੇ ਹਨ, ਮਨਾ, ਜੇਕਰ ਇੱਥੇ ਬੁਖਾਰ ਨਾਲ ਮੰਜੇ ਤੇ ਹੀ ਪਿਆ 15 ਦਿਨ ਲੇਟੇ ਰਹਿਣਾ ਸੀ ਤਾਂ ਨਾਨਕਸਰ ਬਾਬਾ ਜੀ ਪਾਸ ਠਹਿਰਨਾ ਤੇਰੇ ਲਈ ਕੋਈ ਮਾੜਾ ਸੀ। ਹੁਣ ਸੋਚਿਆ ਅੱਜ ਹੀ ਨਾਨਕਸਰ ਚਲੇ ਜਾਣਾ ਹੈ। ਬੱਚਿਆਂ ਨੂੰ ਕਿਹਾ, ਗੱਡੀ ਤਿਆਰ ਕਰੋ ਤੇ ਮੈਨੂੰ ਨਾਨਕਸਰ ਲੈ ਚੱਲੋ, ਬਾਬਾ ਜੀ ਪਾਸ ਭੁੱਲ ਬਖਸ਼ਾ ਕੇ ਆਈਏ। ਸੋ ਪਰਿਵਾਰ ਨੂੰ ਨਾਲ ਲੈ ਕੇ ਗਿਆਨੀ ਜੀ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਦੀਦਾਰ ਕਰਨ ਲਈ ਮੁੜ ਨਾਨਕਸਰ ਆ ਗਏ। ਭਰੇ ਮਨ ਨਾਲ ਬਾਬਾ ਜੀ ਪਾਸ ਦਰਸ਼ਨ ਕਰਦਿਆਂ ਮਾਫੀ ਮੰਗਦਿਆਂ ਬੇਨਤੀ ਕੀਤੀ, ਮਹਾਰਾਜ, ਹੁਣ ਬਖਸ਼ੋ ਤੇ ਸਰੀਰ ਰਾਜ਼ੀ ਕਰੋ, 15 ਦਿਨ ਹੋ ਗਏ ਬੁਖਾਰ ਚੜ੍ਹੇ ਹੋਏ ਨੂੰ।
ਬਾਬਾ ਜੀ ਕੁਝ ਮੁਸਕਰਾਉਂਦੇ ਹੋਏ ਬਚਨ ਫੁਰਮਾਉਣ ਲੱਗੇ, ਗਿਆਨੀ ਜੀ, ਕੁਝ ਨਹੀਂ ਹੋਇਆ ਸਰੀਰ ਨੂੰ, ਜਾਓ ਜਾ ਕੇ ਲੰਗਰ ਵਿੱਚੋਂ ਚਾਹ ਛਕੋ ਤੇ ਆਨੰਦ ਲਵੋ। ਗਿਆਨੀ ਰਘਬੀਰ ਸਿੰਘ ਜੀ ਨੇ ਨਮਸਕਾਰ ਕੀਤੀ। ਬਾਬਾ ਜੀ ਦੇ ਕਮਰੇ ਤੋਂ ਬਾਹਰ ਆ ਕੇ ਲੰਗਰ ਵਿੱਚੋਂ ਚਾਹ ਛਕੀ। ਕੁਝ ਸਮੇਂ ਵਿੱਚ ਹੀ ਬੁਖਾਰ ਵੀ ਆਪਣੇ ਆਪ ਉਤਰ ਗਿਆ, ਜਿਹੜਾ ਕਿ 15 ਦਿਨਾਂ ਤੋਂ ਦਵਾਈਆਂ ਖਾਣ ਤੇ ਵੀ ਨਹੀਂ ਸੀ ਉਤਰ ਰਿਹਾ। ਪਰ ਹੁਣ ਵਰਤ ਰਿਹਾ ਸੀ ਸਾਧੂ ਦਾ ਬਚਨ, ਸਰੀਰ ਰਾਜ਼ੀ ਹੋ ਗਿਆ। ਉਸ ਰਾਤ ਨਾਨਕਸਰ ਹੀ ਠਹਿਰੇ ਤਾਂ ਅਗਲੇ ਦਿਨ ਆਗਿਆ ਅਨੁਸਾਰ ਹੀ ਘਰ ਆਏ। ਪਰ ਆਗਿਆ ਸਮੇਂ ਜੋ ਬਾਬਾ ਜੀ ਨੇ ਸੁਮੱਤ ਬਖਸ਼ੀ, ਗਿਆਨੀ ਜੀ, ਅਸੀਂ ਜੋ ਕੁਝ ਤੁਹਾਨੂੰ ਕਹਿ ਰਹੇ ਸਾਂ ਆਪਣੇ ਆਪ ਨਹੀਂ ਸੀ ਕਹਿ ਰਹੇ, ਜੋ ਸਾਨੂੰ ਵੱਡੇ ਬਾਬਾ ਜੀ ਬਾਬਾ ਨੰਦ ਸਿੰਘ ਜੀ ਮਹਾਰਾਜ ਪ੍ਰਤੀ ਕਿਹਾ ਕਰਦੇ ਸਨ, ਵੱਲੋਂ ਹੁਕਮ ਹੋ ਰਿਹਾ ਸੀ, ਤੁਹਾਨੂੰ ਬਚਨ ਕਰ ਰਹੇ ਸਾਂ। ਜੋ ਹੋਇਆ ਸੋ ਭਲਾ ਹੋਇਆ। ਹੁਣ ਇਸ ਕੀਰਤਨ ਨੂੰ ਜੋ ਤੁਹਾਨੂੰ ਗੁਰੂ ਘਰ ਦੀ ਬਖਸ਼ਿਸ਼ ਕੀਰਤਨ ਦੀ ਦਾਤ ਮਿਲੀ ਹੋਈ ਹੈ, ਅੰਮ੍ਰਿਤਸਰ ਵੀ ਕੀਰਤਨ ਸਿਖਾ ਕੇ ਸੁਚੱਜੇ ਕੀਰਤਨੀਏ ਤਿਆਰ ਕਰੋ। ਸੋ ਇਸ ਉਪਰੰਤ ਹੁਕਮ ਅਨੁਸਾਰ ਆਗਿਆ ਲੈ ਗਿਆਨੀ ਰਘਬੀਰ ਸਿੰਘ ਜੀ ਵਾਪਸ ਅੰਮ੍ਰਿਤਸਰ ਆ ਗਏ। ਅੰਮ੍ਰਿਤਸਰ ਵੀ ਕਈ ਬੱਚਿਆਂ ਨੂੰ ਕੀਰਤਨ ਰਾਗ ਵਿੱਦਿਆ ਸਿਖਾਉਂਦੇ ਰਹੇ ਤੇ ਬਾਬਾ ਜੀ ਦੀਆਂ ਖੁਸ਼ੀਆਂ ਲੈਂਦੇ ਰਹੇ। ਸੋ ਕੀਰਤਨ ਸਦਕਾ ਮਹਾਂਪੁਰਸ਼ਾਂ ਦੀ ਸੰਗਤ ਕਰਦਿਆਂ ਆਪਣਾ ਲੋਕ ਪਰਲੋਕ ਸੁਹੇਲਾ ਕਰ ਜੀਵਨ ਸਫਲਾ ਬਣਾ ਲਿਆ। ਸਾਖੀ ਤੋਂ ਭਾਵ ਮਹਾਂਪੁਰਸ਼ਾਂ ਦੇ ਬਚਨਾਂ ਵਿੱਚ ਜਗਿਆਸੂ ਲਈ ਸਰਬ ਸੁੱਖ ਹੁੰਦੇ ਹਨ। ਜੋ ਬਚਨ ਵਡਭਾਗੀ ਉੱਤਮ ਜਨ ਸੰਭਾਲਦੇ ਹਨ ਤੇ ਪਰਮੇਸ਼ਰ ਦੀ ਸਿਫਤ ਸਲਾਹ ਕੀਰਤਨ ਦੀ ਅੰਮ੍ਰਿਤ ਵਰਖਾ ਵਿੱਚ ਤਾਰੀਆਂ ਲਾ ਜਨਮ ਮਰਨ ਤੋਂ ਮੁਕਤ ਹੋ ਗੁਰੂ ਨਾਨਕ ਦੇ ਚਰਨਾਂ ਵਿੱਚ ਜਾ ਸਮਾਉਂਦੇ ਹਨ। ਧੰਨ ਗੁਰੂ ਨਾਨਕ ਜੀ, ਧੰਨ ਬਾਬਾ ਜੀ। ਇਹ ਸਾਖੀ ਗਿਆਨੀ ਰਘਬੀਰ ਸਿੰਘ ਜੀ ਪਾਸੋਂ ਸਰਦਾਰ ਹਰਭਜਨ ਸਿੰਘ ਜੀ ਅੰਮ੍ਰਿਤਸਰ ਨੇ ਆਪ ਸਰਵਣ ਕੀਤੀ ਤੇ ਦਾਸ ਨੂੰ ਲਿਖਵਾਈ। ਅਪੈਂਡਿਕਸ ਦੀ ਨਾੜ ਫਟਣ ਤੇ ਗਲਿਆ ਪੇਟ ਮੁੜ ਕਿਰਪਾ ਵਰਸਣੀ। ਅਮਰਜੀਤ ਸਿੰਘ ਅੰਮ੍ਰਿਤਸਰ ਪਰਿਵਾਰ ਨਾਲ ਬੀਤੀ ਸਾਖੀ। ਇੱਕ ਬਾਗ ਵਿੱਚ ਫੁੱਲਾਂ ਦਾ ਖੇੜਾ ਜਿਵੇਂ ਉਸ ਬਾਗ ਦਾ ਸ਼ਿੰਗਾਰ ਹੁੰਦਾ ਹੈ, ਤਿਵੇਂ ਇੱਕ ਗ੍ਰਹਿਸਤੀ ਪਰਿਵਾਰ ਵਿੱਚ ਮਾਤਾ-ਪਿਤਾ ਦੇ ਵਿਹੜੇ ਵਿੱਚ ਉਸ ਦੇ ਬੱਚਿਆਂ ਦੀ ਤੰਦਰੁਸਤੀ ਇੱਕ ਘਰੇਲੂ ਬਾਗ ਦਾ ਸ਼ਿੰਗਾਰ ਬਣਦੀ ਹੈ। ਜਿਵੇਂ ਪਤਝੜ ਦੀ ਆਈ ਰੁੱਤ ਕੁਝ ਦਿਨਾਂ ਲਈ ਬਾਗ ਦੇ ਖੇੜੇ ਨੂੰ ਬਖੇਰ ਦਿੰਦੀ ਹੈ, ਤਿਵੇਂ ਮਾਤਾ-ਪਿਤਾ ਦਾ ਕੋਮਲ ਹਿਰਦਾ ਕਿਧਰੇ ਬੱਚੇ ਨੂੰ ਜ਼ਰਾ ਜਿੰਨਾ ਦੁੱਖ ਆਇਆ ਦੇਖ ਜਰ ਨਹੀਂ ਸਕਦਾ। ਅੰਦਰ ਬਿਖਰ ਜਾਂਦੇ ਹਨ ਤੇ ਹਰ ਉਹ ਹੀਲਾ ਕਰਨ ਲਈ ਯਤਨਸ਼ੀਲ ਹੁੰਦਾ ਹੈ ਜਿਸ ਨਾਲ ਇਸ ਸ਼ਿੰਗਾਰ ਦੀ ਸੁੰਦਰਤਾ ਕਾਇਮ ਰਹਿ ਸਕੇ। ਭਾਵ ਸਰੀਰਕ ਤੰਦਰੁਸਤੀ ਸਦਕਾ ਬੱਚੇ ਦਾ ਹਾਸ ਬਿਲਾਸ ਕਾਇਮ ਰਹਿ ਸਕੇ। ਅੰਮ੍ਰਿਤਸਰ ਦੇ ਰਹਿਣ ਵਾਲੀ ਇੱਕ ਬੀਬੀ ਰਜਿੰਦਰ ਕੌਰ ਅੱਜ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਹਜ਼ੂਰ ਹੱਥ ਬੰਨ੍ਹੀ ਰੋਈ ਜਾ ਰਹੀ ਹੈ। ਸ਼ਾਮ ਦਾ ਵਕਤ, ਬਾਬਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਨਿਭਾ ਕੇ ਅਜੇ ਆਪਣੇ ਆਸਣ ਤੇ ਆਣ ਹੀ ਬੈਠੇ ਹਨ ਕਿ ਇਸ ਬੀਬੀ ਨੇ ਨਮਸਕਾਰ ਕੀਤੀ। ਬੇਨਤੀ ਕਰਨੀ ਚਾਹੀ ਪਰ ਮੂੰਹੋਂ ਕੁਝ ਬੋਲ ਨਾ ਸਕੀ ਤੇ ਅੰਦਰੋਂ ਵੈਰਾਗ ਦੀ ਝੜੀ ਛਿੜ ਪਈ।
ਹੁਣ ਅੰਤਰਯਾਮੀ ਮਾਲਕ ਆਪ ਹੀ ਇਸ ਬੀਬੀ ਦਾ ਅੰਦਰ ਪੜ੍ਹ ਰਹੇ ਹਨ। ਕਿਉਂ? ਇੱਕ ਧੀ ਤੋਂ ਉਪਰੰਤ ਪੁੱਤਰ ਦੀ ਦਾਸ ਇਸ ਦਰ ਤੋਂ ਮਿਲੀ ਸੀ। ਪੁੱਤਰ ਹੁਣ 10 ਕੁ ਸਾਲ ਦੀ ਉਮਰਾਂ ਵਿੱਚ ਲੁਧਿਆਣੇ ਦੇ DMC ਹਸਪਤਾਲ ਵਿਖੇ ਮੌਤ ਨਾਲ ਜੂਝ ਰਿਹਾ ਸੀ। ਅਚਾਨਕ ਪੇਟ ਵਿੱਚ ਜ਼ੋਰ ਦੀ ਦਰਦ ਨੇ ਪਰਿਵਾਰ ਦਾ ਹਿਰਦਾ ਵਲੂੰਧਰ ਦਿੱਤਾ। ਅੰਮ੍ਰਿਤਸਰ ਦੇ ਡਾਕਟਰਾਂ ਤੋਂ ਚੈੱਕਅਪ ਦੌਰਾਨ ਪਤਾ ਚੱਲਿਆ, ਬੱਚੇ ਦੇ ਅੰਦਰ ਅਪੈਂਡਿਕਸ ਦੀ ਨਾੜ ਫਟ ਗਈ ਹੈ। ਅੰਦਰ ਦੀਆਂ ਨਾੜਾਂ ਗਲ ਚੁੱਕੀਆਂ ਹਨ। ਜਿਵੇਂ ਕਾਗਜ਼ ਨੂੰ ਪਾਣੀ ਵਿੱਚ ਪਾ ਦਈਏ ਫਟ ਗਲ ਜਾਂਦਾ ਹੈ, ਤਿਵੇਂ ਹੀ ਅੰਦਰੋਂ ਅੰਦਰ ਇਸ ਬੱਚੇ ਬਰਿੰਦਰਜੀਤ ਸਿੰਘ ਦਾ ਪੇਟ ਵੀ ਨਾੜ ਫਟਣ ਸਦਕਾ ਮਾਨੋ ਗਲ ਹੀ ਚੁੱਕਾ ਹੈ। ਤਕਰੀਬਨ 60 ਡਾਕਟਰਾਂ ਦੀ ਟੀਮ ਇਸ ਦੇ ਇਲਾਜ ਲਈ ਸਲਾਹ ਮਸ਼ਵਰੇ ਕਰ ਚੁੱਕੀ ਹੈ, ਪਰ ਸਭ ਬੇਅਰਥ ਹੀ। ਆਖਰ ਨੂੰ ਇਸ ਨੂੰ ਹਸਪਤਾਲ ਵਿੱਚ ਪਏ ਹੋਏ ਤੇ ਹੀ ਇੱਕ ਪ੍ਰੇਮ ਵਾਲੇ ਸਤਸੰਗੀ ਸਰਦਾਰ ਭਜਨ ਸਿੰਘ ਸੋਨੇ ਵਾਲੇ ਦੀ ਪ੍ਰੇਰਨਾ ਨੇ ਇਸ ਮਾਂ ਨੂੰ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਹਜ਼ੂਰ ਲਿਆ ਖੜ੍ਹਾ ਕਰ ਦਿੱਤਾ। ਪਿੱਛੇ ਇਸ ਬੱਚੇ ਦਾ ਪਿਤਾ ਅਮਰਜੀਤ ਸਿੰਘ ਹਸਪਤਾਲ ਵਿੱਚ ਬੈਠਾ ਬਰਿੰਦਰਜੀਤ ਸਿੰਘ ਦੇ ਸਿਰ ਵਾਲੇ ਪਾਸੇ ਬੈਠਾ ਸੁਖਮਨੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲਗਾ ਅਰਦਾਸਾਂ ਕਰੀ ਜਾ ਰਿਹਾ ਹੈ, ਸਤਿਗੁਰੂ ਪਾਤਸ਼ਾਹ ਬੱਚੇ ਨੂੰ ਤੰਦਰੁਸਤੀ ਬਖਸ਼ੋ। ਇੱਧਰ ਦਿਆਲੂ ਬਾਬਾ ਜੀ ਫਰਮਾਉਂਦੇ ਹਨ, ਬੀਬਾ ਜਾਓ ਪਹਿਲਾਂ ਸੱਚਖੰਡ ਭੋਰਾ ਸਾਹਿਬ ਵਿੱਚ ਬਾਬਾ ਜੀ ਦੇ ਹਜ਼ੂਰ ਅਰਦਾਸ ਕਰਕੇ ਆਓ, ਅਸੀਂ ਦਵਾਈ ਖਾ ਲਈਏ, ਫਿਰ ਤੁਹਾਡੀ ਗੱਲ ਸੁਣਾਂਗੇ। ਬੀਬੀ ਰਜਿੰਦਰ ਕੌਰ ਤੇ ਨਾਲ ਆਏ ਸਤਸੰਗੀ ਸੱਚਖੰਡ ਭੋਰਾ ਸਾਹਿਬ ਅਰਦਾਸ ਕਰਕੇ ਹੁਕਮ ਅਨੁਸਾਰ ਮੁੜ ਆਣ ਹਾਜ਼ਰ ਹੋਏ। ਇੱਧਰੋਂ ਬਿਨਾਂ ਕੁਝ ਬੇਨਤੀ ਕਰਨ ਤੇ ਹੀ ਅੰਤਰਯਾਮੀ ਬਾਬਾ ਜੀ ਨੇ ਦਵਾਈ ਕੀ ਖਾਧੀ, ਮਾਨੋ ਉਧਰ ਹਸਪਤਾਲ ਵਿੱਚ ਪਏ ਹੋਏ ਬੱਚੇ ਬਰਿੰਦਰਜੀਤ ਸਿੰਘ ਦਾ ਸਭ ਰੋਗ ਹੀ ਕੱਟ ਦਿੱਤਾ। ਕਿਵੇਂ ਰੇਖ ਵਿੱਚ ਮੇਖ ਮਾਰੀ, ਪਰ ਆਪਣਾ ਆਪ ਪ੍ਰਗਟ ਨਾ ਕਰਨਾ, ਇਸ ਲਈ ਬਚਨ ਕਰਦੇ ਹਨ, ਬੀਬਾ ਕੀ ਗੱਲ, ਰੋਈ ਕਿਉਂ ਜਾਂਦੀ ਸੀ? ਬੇਨਤੀ ਕੀਤੀ, ਬਾਬਾ ਜੀ ਮੇਰੇ ਬੱਚੇ ਨੂੰ ਹੱਥ ਦੇ ਕੇ ਰੱਖ ਲਵੋ, ਹਸਪਤਾਲ ਦਾਖਲ ਹੈ, ਪੇਟ ਦੀਆਂ ਸਭ ਨਾੜਾਂ ਗਲ ਚੁੱਕੀਆਂ ਤੇ ਮੌਤ ਦੇ ਮੂੰਹ ਵਿੱਚ ਹੈ, ਤੁਸੀਂ ਜੀਵਨ ਦਾਨ ਬਖਸ਼ ਦਿਓ। ਬਾਬਾ ਜੀ ਬੇਨਤੀ ਸੁਣ ਫਰਮਾਉਣ ਲੱਗੇ, ਬੀਬਾ ਤੁਸੀਂ ਸਾਰੇ ਸਤਸੰਗੀ ਰਾਤ ਇੱਥੇ ਠਹਿਰੋ, ਸਵੇਰੇ ਅੰਮ੍ਰਿਤ ਵੇਲੇ ਕੀਰਤਨ ਦੇ ਭੋਗ ਉਪਰੰਤ ਸੱਚਖੰਡ ਭੋਰਾ ਸਾਹਿਬ ਵਿੱਚੋਂ ਅੰਮ੍ਰਿਤ ਲੈ ਜਾਇਓ ਤੇ ਬੱਚੇ ਨੂੰ ਸਿਮਰਨ ਕਰਦਿਆਂ ਅੰਮ੍ਰਿਤ ਕੁਝ ਸਮੇਂ ਵਿੱਚ ਬੂੰਦ-ਬੂੰਦ ਕਰਕੇ ਮੁਖ ਵਿੱਚ ਪਾਈ ਜਾਣਾ। ਨਾਲ ਹਸਪਤਾਲ ਵਿੱਚ ਵੀ ਸਾਰੀਆਂ ਸੰਗਤਾਂ ਰਲ ਕੇ ਬੱਚੇ ਦੀ ਤੰਦਰੁਸਤੀ ਲਈ ਸੁਖਮਨੀ ਸਾਹਿਬ ਦੇ ਪਾਠ ਵੱਧ ਤੋਂ ਵੱਧ ਸਮਾਂ ਹਾਜ਼ਰੀ ਲਗਾ ਕੇ ਸਤਿਗੁਰਾਂ ਅੱਗੇ ਅਰਦਾਸਾਂ ਕਰਨ। ਸਤਿਗੁਰੂ ਭਲੀ ਕਰਨਗੇ, ਰਾਜ਼ੀ ਹੋ ਜਾਏਗਾ। ਇਹਨਾਂ ਸਭਨਾਂ ਨੂੰ ਬਾਬਾ ਜੀ ਨੇ ਪ੍ਰਸ਼ਾਦ ਬਖਸ਼ਿਸ਼ ਦਿੱਤੀ। ਉਧਰ ਦੂਜੇ ਪਾਸੇ ਹਸਪਤਾਲ ਵਿੱਚ ਪਏ ਬੱਚੇ ਦਾ ਮਸਤਕ ਪੜ੍ਹਨ ਵਾਲੇ ਬਾਬਾ ਜੀ ਮਾਂ ਦੇ ਕਮਰੇ ਤੋਂ ਬਾਹਰ ਜਾਣ ਤੇ ਸਰਦਾਰ ਭਜਨ ਸਿੰਘ ਸੋਨੇ ਵਾਲਿਆਂ ਨੂੰ ਫਰਮਾਉਣ ਲੱਗੇ, ਭਜਨ, ਬੱਚੇ ਦੀ ਉਮਰਾਂ ਥੋੜ੍ਹੀ ਹੈ, ਪਰ ਇਸ ਮਾਈ ਘਰ ਪਹਿਲਾਂ ਇੱਕ ਪੁੱਤਰ ਹੋਰ ਜਨਮ ਲਵੇਗਾ, ਫਿਰ ਅਸੀਂ ਇਸ ਨੂੰ ਜਾਣ ਦੇਵਾਂਗੇ।
ਜੀ ਸੱਤ ਬਚਨ। ਇਹਨਾਂ ਬਚਨਾਂ ਉਪਰੰਤ ਸਭ ਨੇ ਇੱਥੇ ਰਾਤ ਠਹਿਰਨਾ ਕੀਤਾ। ਉਪਰੰਤ ਸਵੇਰੇ ਭੋਰਾ ਸਾਹਿਬ ਵਿੱਚੋਂ ਅੰਮ੍ਰਿਤ ਲੈ ਕੇ ਵਾਪਸ ਇਹ ਸਾਰੇ ਹਸਪਤਾਲ ਪਹੁੰਚ ਗਏ। ਇੱਧਰੋਂ ਹਸਪਤਾਲ ਵਿੱਚ ਡਾਕਟਰਾਂ ਦੀ ਟੀਮ ਨੇ ਅਚਰਜ ਕੌਤਕ ਤੱਕਿਆ ਕਿ ਬੱਚੇ ਦਾ ਸਰੀਰ ਜਿੱਥੇ ਬੀਪੀ ਬਿਲਕੁਲ ਲੋ ਹੋ ਕੇ ਬੱਚਾ ਮੌਤ ਦੇ ਮੂੰਹ ਵਿੱਚ ਜਾ ਚੁੱਕਾ ਸੀ, ਉੱਥੇ ਮੁੜ ਬੀਪੀ ਆਪਣੇ ਆਪ ਵਧਣਾ ਸ਼ੁਰੂ ਹੋ ਗਿਆ। ਡਾਕਟਰਾਂ ਨੇ ਕੁਝ ਦਵਾਈਆਂ ਬਦਲੀਆਂ, ਬੱਚੇ ਦਾ ਆਪਰੇਸ਼ਨ ਹੋਇਆ। ਕੁਝ ਦਿਨਾਂ ਵਿੱਚ ਹੀ ਬੱਚਾ ਬਰਿੰਦਰਜੀਤ ਬਿਲਕੁਲ ਰਾਜ਼ੀ 9/9 ਹੋ ਗਿਆ। ਇੱਕ ਕਾਗਜ਼ ਵਾਂਗ ਗਲੇ ਹੋਏ ਪੇਟ ਦਾ ਆਪਰੇਸ਼ਨ ਹੋਣਾ ਇਹ ਡਾਕਟਰਾਂ ਵਾਸਤੇ ਵੀ ਬੜਾ ਅਚਰਜ ਕੌਤਕ ਦਾ ਵਰਤਣਾ ਸੀ। ਬੀਪੀ ਜਿੱਥੇ ਬਿਲਕੁਲ ਜ਼ੀਰੋ ਤੇ ਹੋ ਜਾਣਾ, ਉਪਰੰਤ ਮੁੜ ਆਪਣੇ ਆਪ ਵੱਧਦਾ ਹੋਇਆ ਸਹੀ ਰੇਂਜ ਤੇ ਆ ਜਾਣਾ, ਇਹ ਵੀ ਇੱਕ ਬੜਾ ਵੱਡਾ ਕਰਿਸ਼ਮਾ ਸੀ। ਹਸਪਤਾਲੋਂ ਛੁੱਟੀ ਮਿਲਣ ਤੇ ਪੁੱਤਰ ਬਰਿੰਦਰਜੀਤ ਰਾਜ਼ੀ ਹੋਣ ਤੇ ਮੁੜ ਘਰ ਆ ਗਿਆ। ਕੁਝ ਦਿਨਾਂ ਬਾਅਦ ਪਰਿਵਾਰ ਸ਼ੁਕਰਾਨਾ ਕਰਨ ਲਈ ਨਾਨਕਸਰ ਪਹੁੰਚਿਆ। ਬਾਬਾ ਜੀ ਦੇ ਹਜ਼ੂਰ ਸਭ ਨੇ ਨਮਸਕਾਰ ਕੀਤੀ। ਮਾਂ ਨੇ ਬੇਨਤੀ ਕੀਤੀ, ਬਾਬਾ ਜੀ, ਗੁਰੂ ਦੀ ਕਿਰਪਾ ਸਦਕਾ ਪੁੱਤਰ ਰਾਜ਼ੀ ਹੋਣ ਤੇ ਦਰਸ਼ਨ ਕਰਨ, ਸ਼ੁਕਰਾਨਾ ਕਰਨ ਆਏ ਹਾਂ। ਆਪ ਜੀ ਇਸ ਤੇ ਨਜ਼ਰ ਬਣਾਈ ਰੱਖਣਾ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਮਿਹਰ ਭਰੀ ਨਜ਼ਰ ਨਾਲ ਤੱਕਦਿਆਂ ਇਸ ਬਾਲਕ ਬਰਿੰਦਰਜੀਤ ਨੂੰ ਕੁਝ ਚੀਜ਼ਾਂ ਖਾਣ ਤੋਂ ਮਨ੍ਹਾ ਕੀਤੀਆਂ, ਜਿਨ੍ਹਾਂ ਨਾਲ ਪੇਟ ਵਾਈ ਹੋ ਜਾਂਦਾ ਹੈ। ਫਿਰ ਸਾਰੇ ਪਰਿਵਾਰ ਨੂੰ ਆਪਣਾ ਸਿਮਰਨ, ਪਾਠਾਂ ਦੀ ਹਾਜ਼ਰੀ, ਸੇਵਾ ਹੋਰ ਵਧਾਉਣ ਦੀ ਤਾਕੀਦ ਕੀਤੀ। ਉਪਰੰਤ ਬਾਬਾ ਜੀ ਪਾਸੋਂ ਆਗਿਆ ਲੈ ਸਾਰਾ ਪਰਿਵਾਰ ਵਾਪਸ ਅੰਮ੍ਰਿਤਸਰ ਆ ਗਿਆ। ਚਲਦੇ ਸਮੇਂ ਦੌਰਾਨ ਤਕਰੀਬਨ ਸਾਲ ਦੇ ਸਮੇਂ ਬਾਅਦ ਇਸ ਬੱਚੇ ਬਰਿੰਦਰਜੀਤ ਦਾ ਇੱਕ ਆਪਰੇਸ਼ਨ ਹੋਰ ਹੋਣਾ ਸੀ। ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਉਸੇ ਰਾਤ ਸੁਪਨੇ ਵਿੱਚ ਦਰਸ਼ਨ ਬਖਸ਼ ਕੇ ਅਸੀਸ ਖੁਸ਼ੀਆਂ ਬਖਸ਼ੀਆਂ ਕਿ ਜਾਓ ਬੇਟਾ, ਇਸ ਦਾ ਆਪਰੇਸ਼ਨ ਠੀਕ ਠਾਕ ਹੋਵੇਗਾ। ਇਸ ਦੂਜੇ ਆਪਰੇਸ਼ਨ ਤੋਂ ਬਾਅਦ ਵੀ ਬੱਚਾ ਬਰਿੰਦਰਜੀਤ ਕੁਝ ਹੀ ਦਿਨਾਂ ਵਿੱਚ ਮੁੜ ਤੰਦਰੁਸਤ 9/9 ਹੋ ਗਿਆ। ਪਰ ਅੱਗੇ ਹੁਣ ਸਮਾਂ ਤਰਤੀਵਰ ਹੋਣੀ ਦਾ ਸੀ। ਪਹਿਲਾ ਹੋਣੀ ਸਮਾਂ ਵਰਤਣ ਵਾਲਾ ਆਮ ਜਗਿਆਸੂ ਨਾਲ ਕਈ ਵਿਘਨਾਂ ਦੇ ਰੂਪ ਵਿੱਚ ਵਰਤਦਾ ਹੀ ਰਹਿੰਦਾ ਹੈ। ਦੂਸਰਾ ਤੀਵਰ ਹੋਣੀ ਵਰਤਣ ਵਾਲਾ ਸਮਾਂ ਕੋਈ ਪੂਰਨ ਸਤਪੁਰਸ਼ ਕਮਾਈ ਵਾਲਾ ਟਾਲ ਸਕਦਾ ਹੈ, ਪਰ ਤੀਸਰਾ ਤੀਵਰ ਹੋਣੀ ਵਰਤਣ ਵਾਲਾ ਸਮਾਂ ਕੋਈ ਨਹੀਂ ਟਾਲ ਸਕਦਾ। ਸਰੀਰ ਦਾ ਬਿਨਸ ਜਾਣਾ ਇੱਕ ਅਟਲ ਸੱਚਾਈ ਹੈ। ਮਹਾਪੁਰਸ਼ ਭਗਤ ਜਨ ਸਭਨਾਂ ਨੂੰ ਜਾਣਾ ਹੀ ਪਿਆ। ਹੁਣ ਇਸ ਬੱਚੇ ਬਰਿੰਦਰਜੀਤ ਸਿੰਘ ਤੇ ਤੀਜੀ ਵਾਰ ਆਪਰੇਸ਼ਨ ਦੀ ਨੌਬਤ ਫਿਰ ਆ ਗਈ। ਤਕਰੀਬਨ 13 ਕੁ ਸਾਲ ਦੀ ਉਮਰ ਵਿੱਚ ਫਿਰ ਉਸੇ ਤਰ੍ਹਾਂ ਪੇਟ ਗਲਣਾ ਸ਼ੁਰੂ ਹੋ ਗਿਆ। ਨਾੜੀਆਂ ਸਭ ਕਾਗਜ਼ ਦੀ ਤਰ੍ਹਾਂ ਫਿਸਲ ਗਈਆਂ। ਉਹੀ ਡਾਕਟਰ, ਉਹੀ ਮੰਜਾ, ਉਹੀ ਸਾਰਾ ਸਟਾਫ, ਇਲਾਜ ਲਈ ਸਭ ਪ੍ਰਬੰਧ, ਪਰ ਸਮਾਂ ਤਰਤੀਵਰ ਹੋਣੀ ਦਾ ਵਰਤਣਾ ਸੀ। ਸਭ ਯਤਨ ਨਿਸਫਲ ਹੋ ਗਏ। ਬੱਚਾ ਬਰਿੰਦਰਜੀਤ ਸਿੰਘ ਚੜ੍ਹਾਈ ਕਰ ਗਿਆ। ਪਰ ਸਤਸੰਗੀ ਜਨੋਂ, ਇੱਕ ਪੂਰਨ ਸਤਪੁਰਸ਼ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਵਡਭਾਗੀ ਸੰਗਤ ਵਿੱਚੋਂ ਇਸ ਪਰਿਵਾਰ ਨੂੰ ਮਿਲਿਆ ਕੀ? ਇਸ ਬਰਿੰਦਰਜੀਤ ਸਿੰਘ ਦਾ ਤਾਂ ਤਕਰੀਬਨ 2 ਸਾਲ ਦਾ ਸਮਾਂ ਜੀਵਨ ਦਾਨ ਬਖਸ਼ ਕੇ ਬਾਬਾ ਜੀ ਨੇ ਹੋਰ ਉਮਰਾਂ ਵਧਾ ਦਿੱਤੀ, ਪਰ ਪਹਿਲਾਂ ਉਸੇ ਮਾਂ ਰਜਿੰਦਰ ਕੌਰ ਦੀ ਗੋਦ ਵਿੱਚ 1 ਸਾਲ ਪਹਿਲਾਂ ਉਸ ਨੂੰ ਹੋਰ ਪੁੱਤਰ ਬਖਸ਼ਿਸ਼ ਵੀ ਕੀਤਾ, ਜਿਸ ਦਾ ਨਾਮ ਆਪਣੀ ਮੁਬਾਰਕ ਰਸਨਾ ਤੋਂ ਬਾਬਾ ਜੀ ਨੇ ਗੁਰਜੀਤ ਸਿੰਘ ਰੱਖਿਆ।
ਸਮੇਂ ਦੀ ਚਲਦੀ ਚਾਲ ਨਾਲ ਬਾਬਾ ਸੁਖਦੇਵ ਸਿੰਘ ਜੀ ਉਹਨਾਂ ਦੀ ਮੁਬਾਰਕ ਰਸਨਾ ਤੋਂ ਬਚਨਾਂ ਸਦਕਾ ਇਸ ਪਰਿਵਾਰ ਅਮਰਜੀਤ ਸਿੰਘ ਦੇ ਘਰ ਇੱਕ ਪੁੱਤਰ ਦੀ ਹੋਰ ਬਖਸ਼ਿਸ਼ ਹੋ ਗਈ। ਕਿਧਰੇ ਬਾਲ ਅਵਸਥਾ ਸਮੇਂ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਮਹਾਰਾਜ ਨੇ ਆਪਣੇ ਪੂਜਨਿਕ ਮਾਤਾ ਜੀ ਨੂੰ ਗੁਆਂਢਣ ਭੈਣ ਦੇ ਬੱਚੇ ਨੂੰ ਮੁੜ ਵਾਪਸ ਲੈ ਆਉਣ ਦੇ ਬਚਨ ਫਰਮਾਏ ਸਨ ਤੇ ਮੌਤ ਉਪਰੰਤ ਸਾਲ ਦੇ ਅੰਦਰ ਅੰਦਰ ਉਹੀ ਬੱਚਾ ਨੈਣ ਨਕਸ਼ ਸੂਰਤ ਲੈ ਮੁੜ ਮਾਂ ਦੀ ਗੋਦ ਵਿੱਚ ਹਾਜ਼ਰ ਸੀ, ਜਿਸ ਦੇ ਗੁਆਂਢਣ ਭੈਣ ਨੂੰ ਖੁਸ਼ ਦੇਖ ਆਪਣੀ ਪੂਜਨਿਕ ਮਾਤਾ ਜੀ ਦੀ ਖੁਸ਼ੀ ਬਾਬਾ ਜੀ ਲਈ ਜ਼ਾਹਰ ਸੀ। ਅੱਜ ਉਸੇ ਦਰ ਦੀ ਬਖਸ਼ਿਸ਼ ਬਾਬਾ ਸੁਖਦੇਵ ਸਿੰਘ ਜੀ ਦੇ ਬਚਨ ਦੁਆਰਾ ਪੁੱਤਰ ਗੁਰਲਾਲ ਸਿੰਘ ਦਾ ਜਨਮ ਹੋਇਆ ਤੇ ਉਹੀ ਪੁੱਤਰ ਬਰਿੰਦਰਜੀਤ ਸਿੰਘ ਵਾਲੇ ਨੈਣ ਨਕਸ਼ ਸੂਰਤ ਉਸੇ ਤਰ੍ਹਾਂ ਪੇਟ ਉੱਪਰ ਜਿਵੇਂ ਆਪਰੇਸ਼ਨ ਦੇ ਨਿਸ਼ਾਨ, ਸਭ ਕੁਝ ਬਿਲਕੁਲ ਉਹੀ ਕਿਰਪਾ ਵਰਤੀ। ਇਵੇਂ ਕਹਿ ਲਈਏ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਹਿਰਦੇ ਤੇ ਗੁਰੂ ਨਾਨਕ ਗਰੀਬ ਨਿਵਾਜ ਦਾਤੇ ਨੇ ਆਪ ਵਰਤ ਕੇ ਇਸ ਪਰਿਵਾਰ ਅਮਰਜੀਤ ਸਿੰਘ, ਬੀਬੀ ਰਜਿੰਦਰ ਕੌਰ ਦੇ ਗ੍ਰਹਿ ਨੂੰ ਭਾਗ ਲਗਾਏ। ਚਾਹੇ ਤਰਤੀਬਰ ਹੋਣੀ ਅਨੁਸਾਰ ਉਸ ਸਮੇਂ ਬਰਿੰਦਰਜੀਤ ਦੇ ਸਰੀਰ ਰੂਪ ਵਿੱਚ ਵਿਚਰਨ ਦਾ ਸਮਾਂ ਥੋੜ੍ਹਾ ਸੀ, ਪਰ ਬਰਕਤਾਂ ਵਰਸਾਉਂਦਿਆਂ ਅਗਾਂਹ ਇੱਕ ਪੁੱਤਰ ਮੁੜ ਗੁਰਜੀਤ ਸਿੰਘ ਬਖਸ਼ਿਸ਼ ਕੀਤਾ ਤੇ ਸਮੇਂ ਨਾਲ ਆਪਣੇ ਪਿਆਰੇ ਸੇਵਕ ਬਾਬਾ ਸੁਖਦੇਵ ਸਿੰਘ ਜੀ ਦੀ ਰਸਨਾ ਉੱਪਰ ਵੀ ਵਰਤ ਕੇ ਮੁੜ ਗਿਆ ਪੁੱਤਰ ਗੁਰਲਾਲ ਸਿੰਘ ਦੇ ਰੂਪ ਵਿੱਚ ਵੀ ਇਸ ਪਰਿਵਾਰ ਨੂੰ ਬਖਸ਼ਿਸ਼ ਕਰ ਦਿੱਤਾ। ਇਉਂ ਆਪਣੇ ਸਤਸੰਗੀ ਜਨਾਂ ਸੇਵਕਾਂ ਦੀ ਬਾਂਹ ਪਕੜ ਔਖਿਆਂ ਸਮਿਆਂ ਨੂੰ ਕੱਟਦੇ ਸਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ। ਅੱਜ ਵੀ ਇਸ ਪਰਿਵਾਰ ਦੇ ਗ੍ਰਹਿ ਵਿਖੇ ਗੁਰਬਾਣੀ ਦੇ ਪ੍ਰਵਾਹ ਚੱਲਦੇ ਹੀ ਰਹਿੰਦੇ ਹਨ। ਸੇਵਕ ਪਰਿਵਾਰ ਗੁਰੂ ਚਰਨਾਂ ਦਾ ਰਸ ਮਾਣਦਿਆਂ ਸਮਾਂ ਸਫਲਾ ਬਣਾ ਰਿਹਾ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਇਹ ਸਾਖੀ ਸਰਦਾਰ ਅਮਰਜੀਤ ਸਿੰਘ ਜੀ ਪਾਸੋਂ ਸਰਵਣ ਕਰਕੇ ਲਿਖਤ ਰੂਪ ਵਿੱਚ ਸੰਗਤ ਦੇ ਰੂਬਰੂ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।